ਉਹਨੂੰ ਲੱਗਿਆ ਵੀ ਅਸੀਂ ਤਾਂ ਜਿੱਤ ਨਹੀਂ ਸਕਦੇ। ਆਪਾਂ ਨੇ ਪਿੰਡਾਂ 'ਚ ਤੁਹਾਡੇ ਤੋਂ ਬਾਹਲਿਆਂ ਨੇ ਖੜਾਏ ਹੋਣੇ ਆ ਵੀ ਯਾਰ ਆਪਾਂ ਸਰਪੰਚ ਹੀ ਲੜਦੇ ਆ, ਬੰਦੇ ਦੋ ਆ, ਤੇ ਜੇ ਆਪਾਂ ਉਹਨਾਂ ਦੇ ਵਿੱਚੋਂ, ਉਹਨਾਂ ਦੇ ਵਾਰਡ ਦੇ ਵਿੱਚੋਂ ਵੀ ਇੱਕ ਸਰਪੰਚ ਖੜਾ ਕਰ ਦਈਏ, 300 ਵੋਟ ਉਹ ਤੋੜ ਦੂ, ਮੈਂ ਸਿੱਧਾ ਜਿੱਤ ਜੂ। ਤੇ ਆਪਾਂ ਕੀਤੇ ਵੀ ਤੇ ਆਪਾਂ ਜਿੱਤੇ ਵੀ। ਤੇ ਜੇ ਆਪਾਂ ਸਰਪੰਚੀ 'ਚ ਆਪਾਂ ਇਹੋ ਜਿਹਾ ਕੁਝ ਕਰ ਸਕਦੇ ਆ, ਤੁਹਾਨੂੰ ਕੀ ਲੱਗਦਾ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਆ ਉਹ ਨਾ ਕਰੂਗਾ? ਤਾਂ ਉਹਨੇ ਵੀ ਇਹੋ ਜਿਹਾ ਕੁਝ ਬਹੁਤ ਕੀਤਾ। ਤਾਂ ਕੋਈ ਵੀ ਬੰਦਾ ਸਿੰਗਲ ਹੈਂਡਡ ਫੈਸਲਾ ਰਾਜਨੀਤੀ 'ਚ ਕੋਈ ਨਹੀਂ ਕਰਦਾ ਗਾ। ਬੜੇ ਬੰਦੇ ਮੈਨੂੰ ਚੰਗੇ ਲੱਗਦੇ ਸੀ, ਉਹ ਪ੍ਰਧਾਨ ਜੀ ਕਹਿੰਦੇ ਯਾਰ ਨਹੀਂ ਅਮਰਤਾ ਜੀ ਮੈਂ ਸਹਿਮਤ ਨਹੀਂ। ਬੜੇ ਬੰਦੇ ਇਹਨਾਂ ਨੂੰ ਚੰਗੇ ਲੱਗਦੇ ਨੇ, ਮੈਂ ਕਹਿੰਦਾ ਮੈਂ ਸਹਿਮਤ ਨਹੀਂ। ਲੀਡਰਸ਼ਿਪ ਹਮੇਸ਼ਾ ਇਹ ਚਾਹੁੰਦੀ ਆ ਵੀ ਸਾਡੀ ਪਾਰਟੀ ਕਾਮਯਾਬ ਰਹੇ। ਪਾਰਟੀ ਕਾਮਯਾਬ ਕਿਹਨਾਂ ਰਹਿੰਦੀ ਆ? ਸਾਡੇ ਬਲਾਕ ਪ੍ਰਧਾਨਾਂ ਨਾਲ, ਸਾਡੇ ਸਰਪੰਚਾਂ ਨਾਲ, ਸਾਡੇ ਵਰਕਰਾਂ ਦੇ ਨਾਲ। ਅਸੀਂ ਸਾਰੇ ਤਗੜੇ ਤੁਹਾਡੇ ਨਾਲ ਆ। ਫਿਰ ਕਦੇ ਵੀ ਮਨ ਚ ਆਏ ਨਾ ਲਿਆਓ ਵੀ ਯਾਰ ਮੈਨੂੰ ਛੱਡਤਾ ਤੇ ਫਲਾਣੇ ਨੂੰ ਐ ਕਰਤਾ। ਹੁਣ ਸਾਡੇ ਕੋਲ 15 ਐਮਸੀਸੀ ਵਿੱਚੋਂ ਪ੍ਰਧਾਨ ਇੱਕ ਬਣਾਉਣਾ ਸੀਗਾ, ਪਰ ਮੈਂ 14 ਨਹੀਂ ਬਣਾ ਸਕਿਆਗਾ। ਹੁਣ ਇਹਦਾ ਮਤਲਬ ਇਹ ਥੋੜ੍ਹੀ ਵੀ 14 ਗੁੱਸੇ ਹੋ ਜਾਣਗੇ। ਮੇਰੇ ਕੋਲ 5 ਸਰਪੰਚ ਸੀ, ਮੈਂ ਇੱਕ ਨੂੰ ਬਣਾ ਸਕਿਆ, ਚਾਰਾਂ ਨੂੰ ਨਹੀਂ ਬਣਾ ਸਕਿਆ। ਹੁਣ ਇਹਦਾ ਮਤਲਬ ਇਹ ਥੋੜ੍ਹੀ ਆ ਕਿ ਉਹ ਚਾਰਾਂ ਵਾਸਤੇ ਮੈਂ ਮਾੜਾ ਹੋ ਗਿਆ। ਬਣਾਵਾਂਗੇ ਨਹੀਂ ਬਣਾਵਾਂਗੇ, ਪ੍ਰਧਾਨ ਜੀ ਕੋਲ, ਹਰਮਨ ਜੀ ਕੋਲ, ਤੁਹਾਡੇ ਚੋਂ ਘੱਟੋ ਘੱਟ 25 ਬੰਦੇ ਹੋਣਗੇ, ਪਰ ਵਿੱਚੋਂ 10-12 ਨੂੰ ਬਣਾ ਸਕਾਂਗੇ। ਪਰ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਤੁਸੀਂ 10 ਜਣਿਆਂ ਨੇ ਪੱਤਰਕਾਰਾਂ ਕੋਲ ਜਾ ਕੇ ਉਹ ਕਹਿ ਦੇਣਾ ਵੀ ਇਹ ਸਵਾਦ ਜਾਣੀ ਖੁਸ਼ੀ ਜੀ ਨਹੀਂ। 71 ਪੰਚਾਇਤਾਂ ਦੇ ਵਿੱਚੋਂ ਲਗਭਗ ਆਪਣੇ 64 ਸਰਪੰਚ ਜਿੱਤ ਕੇ ਆਏ ਨੇ, ਤੇ ਜਿਹੜੇ 5-6 ਆਪਣੇ ਹਰ ਕੇ ਆਏ ਨੇ ਉਹ ਆਪਣੇ ਤਾਂ ਹਾਰੇ ਨੇ ਕਿਉਂਕਿ ਆਪਣੀ ਟੀਮ ਦੇ ਹੀ 4-4 ਬੰਦੇ ਖੜੇ ਸੀ, ਆਪਣੇ ਆਪ ਦੇ 4-4 ਬੰਦੇ ਖੜੇ ਸੀ, ਉੱਥੇ ਆਪਾਂ ਹਾਰ ਗਏ। ਜਿੱਥੇ ਆਪਾਂ ਇਕੱਠੇ ਹੋ ਕੇ ਲੜੇ ਆਪਾਂ ਸਾਰੇ ਜਿੱਤੇ ਹਾਂ। ਤਾਂ ਤੁਸੀਂ ਦੇਖੋ ਵਧੀਆ ਤਰੀਕੇ ਦੇ ਨਾਲ ਆਪਾਂ ਕਿੱਡਾ ਸੋਹਣਾ ਰਿਜ਼ਲਟ ਆਇਆ ਉਹਦਾ। ਉਦੋਂ ਪਹਿਲਾਂ ਮੈਂ ਤੁਹਾਨੂੰ ਲੋਕ ਸਭਾ ਵੇਲੇ ਲੱਗਿਆ ਵੀ ਅਸੀਂ ਤਾਂ ਜਿੱਤ ਨਹੀਂ ਸਕਦੇ। ਆਪਾਂ ਨੇ ਪਿੰਡਾਂ 'ਚ ਤੁਹਾਡੇ ਤੋਂ ਬਾਹਲਿਆਂ ਨੇ ਖੜਾਏ ਹੋਣੇ ਆ ਵੀ ਯਾਰ ਆਪਾਂ ਸਰਪੰਚ ਹੀ ਲੜਦੇ ਆ, ਬੰਦੇ ਦੋ ਆ, ਤੇ ਜੇ ਆਪਾਂ ਉਹਨਾਂ ਦੇ ਵਿੱਚੋਂ, ਉਹਨਾਂ ਦੇ ਵਾਰਡ ਦੇ ਵਿੱਚੋਂ ਵੀ ਇੱਕ ਸਰਪੰਚ ਖੜਾ ਕਰ ਦਈਏ, 300 ਵੋਟ ਉਹ ਤੋੜ ਦੂ, ਮੈਂ ਸਿੱਧਾ ਜਿੱਤ ਜੂ। ਤੇ ਆਪਾਂ ਕੀਤੇ ਵੀ ਤੇ ਆਪਾਂ ਜਿੱਤੇ ਵੀ। ਤੇ ਜੇ ਆਪਾਂ ਸਰਪੰਚੀ 'ਚ ਆਪਾਂ ਇਹੋ ਜਿਹਾ ਕੁਝ ਕਰ ਸਕਦੇ ਹਾਂ, ਤੁਹਾਨੂੰ ਕੀ ਲੱਗਦਾ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਆ ਉਹ ਨਾ ਕਰੂਗਾ? ਤਾਂ ਉਹਨੇ ਵੀ ਇਹੋ ਜਿਹਾ ਕੁਝ ਬਹੁਤ ਕੀਤਾ।
ਉਹਨੂੰ ਪਤਾ ਸੀ ਵੀ ਜਿਹੜੇ ਤਾਂ ਮੈਂ ਜਿੱਤ ਸਕਦਾ ਮੈਂ ਜਿੱਤੂ, ਜਿਹੜੇ ਮੈਂ ਨਹੀਂ ਨਾ ਜਿੱਤ ਸਕਦਾ ਉਹ ਹੋਰ ਹੀ ਕੋਈ ਚੌਥਾ ਜਿਤਾ ਦੂ, ਪਰ ਇਹ ਨਹੀਂ ਜਿੱਤਣੇ ਚਾਹੀਦੇ। ਤੇ ਹੋਇਆ ਵੀ ਆਪੇ। ਬੜੇ ਲੋਕ ਮੇਰੇ ਕੋਲ ਬਾਅਦ ਚ ਆਏ ਵੀ, ਕਹਿੰਦੇ ਬਾਈ ਸਾਨੂੰ ਤਾਂ ਗੱਲਾਂ ਹੀ ਨਹੀਂ ਸਮਝ ਆਈਆਂ, ਸਾਨੂੰ ਤਾਂ ਹੁਣ ਪਤਾ ਲੱਗਿਆ ਆ ਕੇ ਵੀ ਯਾਰ ਆਹ ਗੱਲਬਾਤ ਸੀਗੀ। ਤਾਂ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਦੋਂ ਕੋਈ ਸਾਨੂੰ ਫੈਸਲਾ ਲੈਣਾ ਪੈਂਦਾ, ਜਦੋਂ ਕੋਈ ਅਸੀਂ ਫੈਸਲਾ ਕਰਦੇ, ਉਹ 100% MLA ਦਾ ਨਹੀਂ ਹੁੰਦਾ, 100% ਜ਼ਿਲ੍ਹਾ ਪ੍ਰਧਾਨ ਦਾ ਨਹੀਂ ਹੁੰਦਾ, 100% ਕਿਸੇ ਚੇਅਰਮੈਨ ਦਾ ਨਹੀਂ ਹੁੰਦਾ, 50% ਪਾਰਟੀ ਦਾ ਫੈਸਲਾ ਹੁੰਦਾ। ਪਾਰਟੀ ਸਾਨੂੰ ਕਹਿੰਦੀ ਆ ਵੀ ਤੁਸੀਂ ਇਦਾਂ ਦਾ ਬੰਦਾ ਚਾਹੀਦਾ ਜੀ, ਤਾਂ ਫਿਰ ਅਸੀਂ ਉਹ ਬੰਦਾ ਲੱਭਦੇ ਆ। ਪਾਰਟੀ ਸਾਨੂੰ ਕਹਿੰਦੀ ਆ ਵੀ ਹੁਣ ਆਪਾਂ ਨੂੰ ਇਸ ਤਰ੍ਹਾਂ ਦਾ ਬੰਦਾ ਕੋਈ ਲਿਆਓ, ਅਸੀਂ ਉਵੇਂ ਦਾ ਬੰਦਾ ਲੱਭਦੇ ਆ। ਤਾਂ ਕੋਈ ਵੀ ਬੰਦਾ ਸਿੰਗਲ ਹੈਂਡਡ ਫੈਸਲਾ ਰਾਜਨੀਤੀ 'ਚ ਕੋਈ ਨਹੀਂ ਕਰਦਾ ਗਾ। ਬੜੇ ਬੰਦੇ ਮੈਨੂੰ ਚੰਗੇ ਲੱਗਦੇ ਸੀ, ਉਹ ਪ੍ਰਧਾਨ ਜੀ ਕਹਿੰਦੇ ਯਾਰ ਨਹੀਂ ਅਮਰਤਾ ਜੀ ਮੈਂ ਸਹਿਮਤ ਨਹੀਂ। ਬੜੇ ਬੰਦੇ ਇਹਨਾਂ ਨੂੰ ਚੰਗੇ ਲੱਗਦੇ ਨੇ, ਮੈਂ ਕਹਿੰਦਾ ਮੈਂ ਸਹਿਮਤ ਨਹੀਂ। ਬੜੇ ਬੰਦੇ ਸਾਨੂੰ ਦੋਵਾਂ ਨੂੰ ਨਹੀਂ ਚੰਗੇ ਲੱਗਦੇ, ਅਸੀਂ ਪਾਰਟੀ ਨੂੰ ਕਹਿੰਦੇ ਆ ਵੀ ਸਾਨੂੰ ਦੋਵਾਂ ਨੂੰ ਚੰਗਾ ਨਹੀਂ ਲੱਗਿਆ ਇਹ, ਉਹ ਕਹਿੰਦੇ ਆ ਵੀ ਨਹੀਂ ਪਰ ਇਹੀ ਲੱਗੂ। ਤੇ ਬੜੇ ਬੰਦਿਆਂ ਵਾਸਤੇ ਅਸੀਂ ਐਂ ਵੀ ਜਾਂਦੇ ਆ, ਚਾਰੇ MLA ਇਕੱਠੇ ਹੋ ਕੇ, ਪ੍ਰਧਾਨ ਜੀ, ਦੀਪਕ ਜੀ, ਚੇਅਰਮੈਨ ਸਾਹਿਬ, ਸਾਰੇ ਪਾਰਟੀ ਕੋਲ ਜਾਂਦੇ ਆ ਵੀ ਸਾਨੂੰ ਜੀ ਸਾਡੇ ਜ਼ਿਲ੍ਹੇ ਵਾਸਤੇ ਇਹ ਚਾਹੀਦਾ। ਉਹ ਕਹਿੰਦੇ ਆ ਨਹੀਂ ਜੀ ਇਹ ਤੁਹਾਡੇ ਵਾਸਤੇ ਨਹੀਂ, ਇਹ ਫਲਾਣੇ ਜ਼ਿਲ੍ਹੇ 'ਚ ਮਿਲਣਾ। ਤਾਂ ਸਾਡੇ ਕੋਲ ਜਿੰਨੀਆਂ ਗਰੰਟਾਂ ਆਉਂਦੀਆਂ ਨੇ ਅਸੀਂ ਤੁਹਾਨੂੰ ਹੀ ਦੇਣੀਆਂ ਨੇ, ਹੋਰ ਕਿਤੇ ਨਹੀਂ ਦੇਣੀਆਂ ਗੀਆਂ। ਸਾਡੇ ਕੋਲ ਜਿਵੇਂ ਜਿਵੇਂ ਸਾਨੂੰ ਪਾਰਟੀ ਕਮਾਂਡ ਕਰਦੀ ਆ, ਅਸੀਂ ਉਵੇਂ ਉਵੇਂ ਤੁਹਾਨੂੰ ਅੱਗੇ ਭੇਜਦੇ ਜਾਂਦੇ ਹਾਂ। ਪਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪਾਰਟੀ ਦੀ ਲੀਡਰਸ਼ਿਪ ਹਮੇਸ਼ਾ ਇਹ ਚਾਹੁੰਦੀ ਆ ਵੀ ਸਾਡੀ ਪਾਰਟੀ ਕਾਮਯਾਬ ਰਵੇ। ਪਾਰਟੀ ਕਾਮਯਾਬ ਕਿਹਦੇ ਨਾਲ ਰਹਿੰਦੀ ਆ? ਸਾਡੇ ਬਲਾਕ ਪ੍ਰਧਾਨਾਂ ਨਾਲ, ਸਾਡੇ ਸਰਪੰਚਾਂ ਨਾਲ, ਸਾਡੇ ਵਰਕਰਾਂ ਦੇ ਨਾਲ। ਅਸੀਂ ਸਾਰੇ ਤਕੜੇ ਤੁਹਾਡੇ ਨਾਲ ਆ। ਫਿਰ ਕਦੇ ਵੀ ਮਨ ਚ ਆਏ ਨਾ ਲਿਆਓ ਵੀ ਯਾਰ ਮੈਨੂੰ ਛੱਡਤਾ ਤੇ ਫਲਾਣੇ ਨੂੰ ਐ ਕਰਤਾ। ਹੁਣ ਸਾਡੇ ਕੋਲ 15 MCC ਵਿੱਚੋਂ ਪ੍ਰਧਾਨ ਇੱਕ ਬਣਾਉਣਾ ਸੀਗਾ, ਪਰ ਮੈਂ 14 ਨਹੀਂ ਬਣਾ ਸਕਿਆਗਾ। ਹੁਣ ਇਹਦਾ ਮਤਲਬ ਇਹ ਥੋੜ੍ਹੀ ਆ ਵੀ 14 ਗੁੱਸੇ ਹੋ ਜਾਣਗੇ। ਮੇਰੇ ਕੋਲ 5 ਸਰਪੰਚ ਸੀ, ਮੈਂ ਇੱਕ ਨੂੰ ਬਣਾ ਸਕਿਆ, ਚਾਰਾਂ ਨੂੰ ਨਹੀਂ ਬਣਾ ਸਕਿਆ। ਹੁਣ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਉਹ ਚਾਰਾਂ ਵਾਸਤੇ ਮੈਂ ਮਾੜਾ ਹੋ ਗਿਆ। ਅੱਜ ਵੀ ਅਸੀਂ ਬਲਾਕ ਪ੍ਰਧਾਨ ਬਣਾਵਾਂਗੇ, ਟੀਮ ਬਣਾਵਾਂਗੇ, ਪ੍ਰਧਾਨ ਜੀ ਕੋਲ, ਹਰਮਨ ਜੀ ਕੋਲ, ਤੁਹਾਡੇ ਚੋਂ ਘੱਟੋ ਘੱਟ 25 ਬੰਦੇ ਹੋਣਗੇ, ਪਰ ਵਿੱਚੋਂ 10-12 ਨੂੰ ਬਣਾ ਸਕਾਂਗੇ। ਪਰ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਤੁਸੀਂ 10 ਜਣਿਆਂ ਨੇ ਪੱਤਰਕਾਰਾਂ ਕੋਲ ਜਾ ਕੇ ਉਹ ਕਹਿ ਦੇਣਾ ਵੀ ਇਹ ਸਵਾਦ ਜਾਣੀ ਖੁਸ਼ੀ ਜੀ ਨਹੀਂ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਆ, ਆਪਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਸਾਰਿਆਂ ਨੇ। ਸਭ ਤੋਂ ਵਧੀਆ ਹੁਣ ਤੱਕ ਦੀ ਸਰਕਾਰ ਮੁੱਖ ਮੰਤਰੀ ਸਾਹਿਬ ਨੇ ਕੋਸ਼ਿਸ਼ ਕੀਤੀ ਆ punjab ਨੂੰ ਦਈਏ, ਤੇ ਸਭ ਤੋਂ ਵਧੀਆ ਆਪਦੀ ਛਵੀ ਨੂੰ ਸਾਫ਼ ਰੱਖ ਕੇ ਮੈਂ ਕੋਸ਼ਿਸ਼ ਕੀਤੀ ਆ ਵੀ ਕਰਾਂ।
ਅੱਜ ਤੋਂ ਜਿਹੜੇ ਪੁਰਾਣੇ ਐਮਐਲਏ ਸੀ, ਉਹ ਹੁਣ ਨੂੰ ਤਾਂ ਥਾਣਿਆਂ ਠੂਣਿਆਂ ਚੋਂ ਚੱਕ ਕੇ ਤੁਹਾਡੇ ਚੋਂ 64 ਸਰਪੰਚ ਬਣੇ ਆ। ਕਿਹੜੇ ਕਿਹੜੇ ਸਰਪੰਚ ਨੇ 25-25 ਲੱਖ ਰੁਪਇਆ ਦਿੱਤਾ? ਦਿੱਤਾ ਕਿਸੇ ਨੇ? ਦਿੱਤਾ ਕਿਸੇ ਨੇ? ਲਿਖਿਆ ਕਰੋ ਨਾ ਫੇਸਬੁੱਕ ਤੇ, ਫਿਰ ਲਿਖਦੇ ਕਿਉਂ ਨਹੀਂ? ਕਿਹਾ ਕਰੋ ਯਾਰ ਸਾਡੀ ਟੀਮ ਇਮਾਨਦਾਰ ਆ, ਸਾਡਾ ਜ਼ਿਲ੍ਹਾ ਪ੍ਰਧਾਨ, ਸਾਡੇ ਸੈਕਟਰੀ ਸਾਹਿਬ ਇਮਾਨਦਾਰ ਨੇ। ਤੁਸੀਂ ਦੀਪਕ ਕੋਲ ਜਾਂਦੇ ਹੋ, ਜ਼ਿਲ੍ਹਾ ਪ੍ਰਧਾਨ ਕੋਲ ਜਾਂਦੇ ਹੋ, ਰਮਨ ਜੀ ਕੋਲ ਜਾਂਦੇ ਹੋ, ਕਦੇ ਇਹਨਾਂ ਨੇ ਤੁਹਾਡੇ ਤੋਂ ਪੈਸੇ ਲਏ ਕਿਸੇ ਕੰਮ ਕਰਾਈ ਦੇ? ਲਏ ਕਿਸੇ ਨੇ ਕਦੇ? ਫਿਰ ਲਿਖਦੇ ਕਾਹਤੋਂ ਨਹੀਂ ਯਾਰ, ਨਾਂ ਇਹਨਾਂ ਦਾ ਲਿਖਿਆ ਕਰੋ। ਤੁਹਾਡੇ ਜਿਹੜੇ ਆਪਦੇ ਨੇ, ਤੁਸੀਂ ਸਰਪੰਚ ਬਣੇ ਹੋ, ਤੁਸੀਂ ਕਿਸੇ ਤੋਂ ਕੰਮ ਕਰਾਉਣ ਦੇ ਪੈਸੇ ਲੈਂਦੇ ਹੋ? ਸਾਈਨ ਕਰਾਉਣ ਦੇ ਪੈਸੇ ਲੈਂਦੇ ਹੋ? ਨਹੀਂ ਲੈਂਦੇ ਨਾ। ਫਿਰ ਹੋਇਆ ਕਰੋ ਲਾਈਵ ਫੇਸਬੁੱਕ ਤੇ, ਕਿਹਾ ਕਰੋ ਵੀ ਮੈਂ ਪਿੰਡ 'ਚ ਆਹ ਕੀਤਾ ਯਾਰ। ਕੌਣ ਕਰੂਗਾ? ਤੀਰਥਮਾਲਾ ਕਰੂਗਾ ਤੁਹਾਡੇ ਵਾਸਤੇ ਆ ਕੇ ਦੱਸੂ ਵੀ ਭਾਈ ਅੰਮ੍ਰਿਤਪਾਲ ਸਿੰਘ ਬਹੁਤ ਇਮਾਨਦਾਰ ਆ। ਦਰਸ਼ਨ ਬਰਾੜ ਦੱਸੂਗਾ ਵੀ ਦੀਪਕ ਹਰਮਨਦੀਪ ਵਰਗੇ ਬਹੁਤ ਚੰਗੇ ਬੰਦੇ ਨੇ। ਇੱਥੋਂ ਸ਼ਹਿਰ ਦੇ ਅਕਾਲੀ ਦਲ ਵਾਲੇ ਦੱਸਣਗੇ ਵੀ ਰੈਂਪੀ ਮਿੱਤਲ ਬਹੁਤ ਵਧੀਆ ਬੰਦਾ। ਕਿ ਅਸੀਂ ਆਪ ਰੌਲਾ ਪਾਈ ਜਾਈਏ ਸਾਰੇ ਬੰਦੇ ਸੱਤੇ ਵੀ ਅਸੀਂ ਬਹੁਤ ਚੰਗੇ ਆ, ਬਹੁਤ ਚੰਗੇ ਆ, ਬਹੁਤ ਚੰਗੇ ਆ। ਅਸੀਂ ਨਹੀਂ ਕਹਿਣਾ, ਅਸੀਂ ਤਾਂ ਕਰਕੇ ਦਿਖਾਉਣਾ। ਆਫਰਾਂ ਆਉਂਦੀਆਂ ਨੇ ਕਰੋੜ ਦੀਆਂ, 2 ਕਰੋੜ ਦੀਆਂ, 5 ਕਰੋੜ ਦੀਆਂ, ਅਸੀਂ ਉਹਨਾਂ ਨੂੰ ਐ ਸਾਫ਼ ਕਰਦੇ ਆ ਵੀ ਜੋ ਦਫਾ ਹੋ ਜਾਓ ਇੱਥੋਂ, ਅਸੀਂ ਚਾਹੀਦਾ। ਪਰ ਉਹਦਾ ਮੁੱਲ ਤਾਂ ਤੁਸੀਂ ਪਾਉਣਾ ਯਾਰ। ਅਸੀਂ ਦਫ਼ਤਰ ਚੋਂ ਤੁਹਾਨੂੰ ਇੱਕ ਹੀ ਕਹਿੰਦੇ ਰਹਿੰਦੇ ਆ ਵੀ ਯਾਰ 3 ਕਰੋੜ ਰੁਪਇਆ ਦਿੱਤਾ ਫਲਾਣੇ ਪਿੰਡ, ਭਰਾ ਬਣ ਕੇ ਪੋਸਟ ਹੀ ਸ਼ੇਅਰ ਕਰ ਦਿਓ। ਪਤਾ ਨਹੀਂ ਕਰਦੇ ਹੀ ਨਹੀਂ, ਕੀ ਹੋ ਗਿਆ ਪਤਾ ਨਹੀਂ। ਜੇ ਇਕੱਲੇ ਇਕੱਲੇ ਨੂੰ ਫੋਨ ਕਰੀਏ, ਕਿਵੇਂ ਆ? ਬਹੁਤ ਵਧੀਆ ਬਾਈ, ਕੰਮ ਹੋ ਗਿਆ? ਹਾਂ ਹੋ ਗਿਆ ਸੀਗਾ। ਕਿਵੇਂ ਆ? ਠੀਕ ਆ, ਖੁਸ਼ ਆ। ਤਾਂ ਤੁਸੀਂ ਕਰੋਗੇ ਯਾਰ, ਹੋਰ ਕੌਣ ਕਰੂਗਾ? ਤੁਹਾਡੇ ਵਾਸਤੇ ਤੁਸੀਂ ਲੜੋਗੇ, ਸਾਡੇ ਵਾਸਤੇ ਸਾਰੇ ਲੜਾਂਗੇ ਆਪਾਂ। ਤਾਂ ਸਾਰੇ ਕੰਮ 600 ਯੂਨਿਟ ਬਿਜਲੀ ਹੋ ਗਈ, ਵਾਅਦਾ ਕੀਤਾ ਸੀ ਨਾ, ਤੁਸੀਂ ਕੀਤਾ ਸੀ ਨਾ, ਕਰਤਾ ਨਾ ਪੂਰਾ ਹੋ ਗਿਆ। ਨੌਕਰੀਆਂ ਦੀ ਗੱਲ ਕਰਦੇ ਸੀਗੇ, 55,000 ਨੌਕਰੀ ਦੇਤੀ, ਕੱਲ 10,000 ਹੋਰ ਕਰਤਾ, 65,000 ਹੋ ਜੂ। 65,000 ਬੰਦਾ ਉਹ ਜਿਹੜਾ ਸਰਕਾਰੀ ਨੌਕਰੀ ਤੇ ਲੱਗ ਗਿਆ, ਉਹਨੇ ਸਾਰੇ ਦੇ ਸਾਰੇ ਨੇ ਕੈਨੇਡਾ ਅਮਰੀਕਾ ਚੱਲ ਜਾਣਾ ਸੀ। ਉਹ ਪੰਜਾਬ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਬੱਚਾ ਜਿਹਨੇ ਟੈਸਟ ਕਲੀਅਰ ਕਰ ਲਏ, 65,000 ਨੇ, ਉਹ ਆਪਾਂ ਇੱਥੇ ਰੱਖ ਲਏ। ਮਤਲਬ 65,000 ਸਭ ਤੋਂ ਹੁਸ਼ਿਆਰ ਬੰਦੇ ਆਪਾਂ ਪੰਜਾਬ 'ਚ ਰੱਖ ਲਏ। ਇਹ ਕੋਈ ਥੋੜੀ ਗੱਲ ਥੋੜੀ ਆ, ਛੋਟੀ ਗੱਲ ਥੋੜੀ ਆ। ਔਰ ਨਸ਼ਿਆਂ ਵਾਲੇ ਕਿਵੇਂ ਮਗਰ ਪਿਆ, ਘਰ ਢਾਈ ਜਾਂਦੇ ਆ। 100 ਐਨਕਾਊਂਟਰ ਕਰਨਾ, 100 ਐਨਕਾਊਂਟਰ ਜੇ ਕਰਨਾ ਪਿਆ, ਫਰੌਤੀਆਂ ਵਾਲਿਆਂ ਦਾ, ਗੈਂਗਸਟਰਾਂ ਦਾ, ਸਾਰਿਆਂ ਦਾ। 31,000 ਪਰਚੇ ਦਿੱਤੇ ਆ ਪੰਜਾਬ ਸਰਕਾਰ ਨੇ ਪਿਛਲੇ 2 ਸਾਲਾਂ 'ਚ। 4000 ਕੁਆਂਟਲ ਚਿੱਟਾ ਫੜਿਆ, 4000 ਕੁਆਂਟਲ ਹੈਰੋਇਨ ਫੜੀ ਆ।
303 ਨਵੇਂ ਨਸ਼ਾ ਛਡਾਊ ਕੇਂਦਰ ਬਣਾਏ ਨੇ, 10,000 ਤੋਂ ਵੱਧ ਪੁਲਿਸ ਵਾਲੇ ਦੀ ਬਦਲੀ ਕੀਤੀ ਆ, 43 ਪੁਲਿਸ ਵਾਲੇ ਸਸਪੈਂਡ ਕੀਤੇ ਨੇ, 328 ਕਰੋੜ ਰੁਪਏ ਦੀਆਂ ਜਾਇਦਾਦਾਂ ਜ਼ਬਤ ਕਰ ਲਈਆਂ, 100 ਤੋਂ ਪਲੱਸ ਕਾਰਾਂ, ਵੱਡੀਆਂ ਵੱਡੀਆਂ ਕਾਰਾਂ ਜਿਹੜੀਆਂ ਨਸ਼ੇ ਤੋਂ ਬਣਾਈਆਂ ਸੀਗੀਆਂ ਉਹ ਜ਼ਬਤ ਕਰ ਲਈਆਂ ਸਰਕਾਰ ਨੇ। 79 ਘਰਾਂ ਨੂੰ ਢਾਉਣ ਦਾ ਅਲਟੀਮੇਟਮ ਦੇਤਾ, 10-15 ਢਾਹ ਤੇ 79 ਘਰਾਂ ਨੂੰ ਢਾਉਣਾ ਆ 3-4 ਦਿਨਾਂ ਦੇ ਵਿੱਚ ਵਿੱਚ। ਜਿਹੜੀ ਸਰਕਾਰ ਇਹ ਕਹਿੰਦੀ ਸੀ, ਦੂਜੀਆਂ ਸਾਨੂੰ ਵੀ ਬਹੁਤ ਰਾਇ ਦਿੰਦੇ ਸੀ, ਕਹਿੰਦੇ ਨਸ਼ੇ ਦੇ ਨਾਲ ਤੁਸੀਂ ਸਰਕਾਰ ਚ ਆ ਸਕਦੇ ਹੋ ਪਰ ਨਸ਼ਾ ਬੰਦ ਨਹੀਂ ਕਰ ਸਕਦੇ। ਪਰ ਬੰਦ ਕਰਕੇ ਦਿਖਾਵਾਂਗੇ ਆਪਾਂ, ਆਉਣ ਵਾਲੇ ਮਹੀਨੇ ਦੇ ਵਿੱਚ ਵਿੱਚ ਨਸ਼ਾ ਬੰਦ ਕਰਕੇ ਦਿਖਾਵਾਂਗੇ। ਤਿੰਨ ਚੀਜ਼ਾਂ ਤੇ ਸਰਕਾਰ ਕੰਮ ਕਰੂਗੀ। ਨਸ਼ਾ ਬੰਦ ਕਰਾਂਗੇ, ਜਦੋਂ ਹੀ ਨਸ਼ਾ ਬੰਦ ਹੋ ਗਿਆ, ਜਦੋਂ ਸਾਰਿਆਂ ਨੇ ਕਹਿਤਾ ਆ, ਤੁਸੀਂ ਕਈ ਵਾਰ ਆਪਣੀ ਪਾਰਟੀ ਦਾ, ਮੈਂ ਤੁਹਾਨੂੰ ਸੋਸ਼ਲ ਮੀਡੀਆ ਦੱਸਦਾ ਕਿਵੇਂ ਬਦਲਦਾ। ਤੁਸੀਂ ਪਹਿਲਾਂ ਦੇਖਿਓ, ਕੋਈ ਕੰਮ ਕਰੋ ਥੱਲੇ ਆਪਾਂ ਤਾਂ ਬੋਲਦੇ ਨਹੀਂ ਗੇ, ਬਾਕੀ ਅਕਾਲੀ ਕਾਂਗਰਸੀ ਸਾਰੇ ਇਕੱਠੇ ਇਕੱਠੇ ਹੋ ਕੇ ਉਹ ਚੱਲਦੇ ਰਹਿੰਦੇ, ਇਹ ਨਹੀਂ ਹੋਇਆ, ਇਹ ਨਹੀਂ ਹੋਇਆ, ਉਹ ਨਹੀਂ ਹੋਇਆ। ਆਪਾਂ ਪੰਜ ਘਰ ਢਾਏ ਨੇ, ਸਾਰਾ ਸੋਸ਼ਲ ਮੀਡੀਆ ਕਹਿਣ ਲੱਗ ਗਿਆ ਵੀ ਬੱਲੇ ਬਈ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ। ਕਹਿਣ ਲੱਗੇ ਨਾ, ਸਾਰੇ ਕਹਿਣ ਲੱਗੇ ਸਰਕਾਰ ਆਊ ਕਹਿੰਦੇ। ਕਾਰਨ ਕੀ? ਹੁਣ ਤੁਸੀਂ ਖੁਸ਼ ਹੋ ਗਏ ਨਸ਼ੇ ਵਾਲਿਆਂ ਕਰਕੇ, ਤੁਸੀਂ ਦੇਣੇ ਹੋ ਵੀ ਸਰਕਾਰ ਨੇ ਘਰ ਢਾਹ ਤੇ, ਤਾਂ ਹੁਣ ਸਾਰਾ ਕੁਝ ਇੱਕਦਮ ਇੱਕੋ ਜਿਹਾ ਹੋ ਗਿਆ, ਹੁਣ ਇੱਕ ਦਿਨ 'ਚ ਥੋੜ੍ਹੀ ਬਦਲਦਾ। ਤਾਂ ਇਹੋ ਜਿਹੇ ਬੜੇ ਫੈਸਲੇ ਨੇ ਜਿਹੜੇ ਕਰੀ ਜਾਣੇ ਆ, ਆਪਾਂ ਕਰਦੇ ਰਵਾਂਗੇ। ਬਸ ਤੁਸੀਂ ਉਹਨਾਂ ਦਾ ਸਾਥ ਦਿੰਦੇ ਰਹੋ, ਉਹਨਾਂ ਨੂੰ ਪ੍ਰਚਾਰ ਕਰਦੇ ਰਹੋ। ਤਾਂ ਮੇਰੀਆਂ ਇਹ ਤੁਹਾਨੂੰ ਸਾਰਿਆਂ ਨੂੰ ਬੇਨਤੀਆਂ ਸੀ। ਜਦੋਂ ਹੀ ਨਸ਼ੇ ਵਾਲਾ ਕੰਮ ਮੁੱਕੂਗਾ, ਉਦੋਂ ਬਾਅਦ ਆਪਾਂ ਅਗਲਾ ਕੰਮ ਸ਼ੁਰੂ ਕਰਨਾ ਰਿਸ਼ਵਤਖੋਰੀ ਦੇ ਵਿਰੁੱਧ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜਦੋਂ ਵੀ ਕਿਸੇ ਦਫ਼ਤਰ ਜਾਣਾ, ਜਿਹੜੇ ਵੀ ਕੰਮ ਕਰਨ ਜਾਣਾ, ਸਭ ਤੋਂ ਪਹਿਲਾਂ ਪਤਾ ਕਰਕੇ ਜਾਣਾ ਵੀ ਇਹ ਕੰਮ ਹੋ ਸਕਦਾ ਕਿ ਨਹੀਂ ਹੋ ਸਕਦਾ, ਜੇ ਹੋ ਸਕਦਾ ਤਾਂ ਕਿਵੇਂ ਹੋ ਸਕਦਾ, ਤਾਂ ਕਿ ਜਦੋਂ ਅਫਸਰ ਕੋਲ ਜਾਓ, ਅਫਸਰ ਜੇ ਤੁਹਾਨੂੰ ਜਵਾਬ ਵੀ ਦਿੰਦਾ, ਨਾਲ ਦੀ ਨਾਲ ਉੱਥੇ ਬਹਿ ਜਾਓ ਦਰੀ ਤੇ, ਕਹਿ ਵੀ ਆਹ ਤਾਂ ਹੁੰਦਾ ਹੁੰਦਾ ਇਹ ਕੰਮ, ਇਹ ਸਾਨੂੰ ਮੈਂ ਤਾਂ ਪਤਾ ਕਰਕੇ ਆਇਆ। ਇੱਕ ਵਾਰ ਜਾਓਗੇ, ਦੋ ਵਾਰ ਜਾਓਗੇ, ਤੀਜੀ ਵਾਰ ਤੁਹਾਨੂੰ ਬਾਹਰੋਂ ਫੜ ਕੇ ਬੁਲਾਇਆ ਕਰੂ ਵੀ ਫਲਾਨਾ ਸਾਹਿਬ ਤੂੰ ਅੰਦਰ ਆ। ਪਰ ਜੇ ਆਪਾਂ ਨੂੰ ਆਏਂ ਨਹੀਂ ਪਤਾ ਵੀ ਹੋਣਾ ਕਿ ਨਹੀਂ ਹੋਣਾ, ਕੰਧ ਦੇ ਵਿੱਚ ਸਿਰ ਮਾਰੀ ਜਾਈਏ, ਸਿਰ ਮਾਰੀ ਜਾਈਏ, ਫਿਰ ਵਿੱਚ ਹੀ ਮੈਨੂੰ ਫੋਨ ਵੀ ਕਰਾ ਕੰਮ, ਕਰਾ ਕੰਮ, ਫਿਰ ਮੈਨੂੰ ਵਿੱਚ ਹੀ ਕਹੀ ਜਾਓ ਵੀ ਹੁੰਦਾ ਨਹੀਂ ਕੰਮ, ਹੁੰਦਾ ਨਹੀਂ ਗਾ, ਫਿਰ ਕਹੀ ਜਾਓ ਸਰਕਾਰ ਦੀ ਅਫਸਰ ਨਹੀਂ ਸੁਣਦੇ, ਅਫਸਰ ਨਹੀਂ ਸੁਣਦੇ। ਨਹੀਂ, ਪਹਿਲਾਂ ਦੇਖੋ ਕੰਮ ਹੋਣ ਵਾਲਾ ਕਿ ਕੰਮ ਨਹੀਂ ਹੋਣਾ।
ਤਾਂ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਚੰਗੀ ਗੱਲ, ਚੰਗਾ ਵਰਕਰ, ਚੰਗਾ ਲੀਡਰ ਉਹ ਹੁੰਦਾ ਜਿਹੜਾ ਚੰਗੀ ਗੱਲ ਦਾ ਤਾਂ ਰੌਲਾ ਪਾਵੇ, ਜਿੱਥੇ ਕਮੀ ਪੇਸ਼ੀ ਹੋਵੇ ਫਿਰ ਕੰਨ 'ਚ ਦੱਸੇ। ਉਹ ਸਹੀ ਬੰਦਾ ਹੁੰਦਾ, ਉਹ ਤੁਹਾਡਾ ਵਫਾਦਾਰ ਹੁੰਦਾ। ਜੇ ਤੁਸੀਂ ਸਰਪੰਚ ਹੋ, ਜੇ ਤੁਸੀਂ ਕੋਈ ਗਲਤੀ ਕਰ ਲਈ, ਜਿਹੜਾ ਤਾਂ ਬੰਦਾ ਹਨੇਰੇ ਸਵੇਰੇ ਤੁਹਾਡੇ ਕੋਲ ਕੰਨ 'ਚ ਕਹਿ ਗਿਆ ਵੀ ਸਰਪੰਚ ਸਾਹਿਬ ਇਹ ਗਲਤ ਹੋ ਗਿਆ, ਯਾਰ ਮੈਂ ਤੇਰਾ ਪੱਖੀ ਆਂ, ਹੱਲ ਕਰ ਇਹਦਾ, ਫਿਰ ਉਹ ਤੁਹਾਡਾ ਆਪਦਾ ਹੋਊਗਾ। ਜੇ ਉਹ ਬੰਦਾ ਤੁਹਾਨੂੰ ਦੱਸਣ ਤੋਂ ਪਹਿਲਾਂ ਸੱਥ 'ਚ ਚੱਲ ਗਿਆ, ਫਿਰ ਉਹ ਬੰਦਾ ਤੁਹਾਡਾ ਨਹੀਂ ਹੋਊਗਾ। ਤਾਂ ਕਮੀ ਕੰਨ 'ਚ ਦੱਸਣੀ ਆ, ਸੱਥ 'ਚ ਜਾ ਕੇ ਚੰਗੇ ਕੰਮਾਂ ਦਾ ਰੌਲਾ ਪਾਉਣਾ। ਇਹ ਪਾਰਟੀ ਹੁੰਦੀ ਆ, ਇਹ ਢਾਂਚਾ ਹੁੰਦਾ, ਇਹ ਵਫਾਦਾਰੀ ਹੁੰਦੀ ਆ। ਕੋਈ ਬੰਦਾ ਨਹੀਂ ਚਾਹੁੰਦਾ ਹੁੰਦਾ, ਤੁਸੀਂ ਥੋੜ੍ਹੀ ਚਾਹੁੰਦੇ ਹੋ ਤੁਹਾਡੇ ਪਿੰਡ ਤੁਹਾਡੇ ਨਾਲ ਕੋਈ ਨਾਰਾਜ਼ ਹੋਵੇ। ਮੈਂ ਵੀ ਨਹੀਂ ਚਾਹੁੰਦਾ ਵੀ ਮੇਰੇ ਨਾਲ ਕੋਈ ਹਲਕੇ 'ਚ ਨਾਰਾਜ਼ ਹੋਵੇ। ਮੈਂ ਤਾਂ ਚਾਹੁੰਦਾ ਸਾਰੇ ਦੇ ਸਾਰੇ ਚੇਅਰਮੈਨ ਬਣਨ। ਮੈਂ ਚਾਹੁੰਦਾ ਸਾਰਿਆਂ ਕੋਲ ਸਰਕਾਰ ਇਨੋਵਾ ਕਾਰਾਂ ਦੇਵੇ। ਪ੍ਰਧਾਨ ਜੀ, ਤੁਸੀਂ ਮੇਰੀ ਬੇਨਤੀ ਹੈ ਕਿਹੋ ਸਾਰਿਆਂ ਨੂੰ ਦੋ ਦੋ ਗਨਮੈਨ ਮਿਲਣ, ਸਾਰਿਆਂ ਦੇ 10-10 ਅਸਲੇ ਬਣਾ ਕੇ ਦਿਓ, ਸਾਰੇ ਪਿੰਡਾਂ ਨੂੰ 50-50 ਕਰੋੜ ਗ੍ਰਾਂਟ ਦਿਓ। ਮੈਂ ਇਹ ਚਾਹੁੰਦਾ, ਕਿਉਂਕਿ ਮੇਰੀ ਕਿਹੜਾ ਤੁਸੀਂ ਮੇਰੀ ਕਾਰ ਥੋੜ੍ਹੀ ਖੋਹੀ ਜਾਣੀ ਆ। ਮੇਰੀ ਬੇਨਤੀ, ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰੇ ਸਾਰੇ ਪਿੰਡਾਂ ਨੂੰ ਐਂ ਕਰੋ, 50-50 ਕਰੋੜ ਰੁਪਇਆ ਸਾਰਿਆਂ ਨੂੰ ਦਿਓ। ਤੁਸੀਂ ਪ੍ਰਧਾਨ ਜੀ ਕੋਲ, ਇਹਨਾਂ ਕੋਲ ਆਪਦੀ ਗ੍ਰਾਂਟ ਆ। ਮੈਂ ਕਹਿੰਦਾ ਵੀ ਪ੍ਰਧਾਨ ਜੀ, ਤੁਹਾਡੇ ਕੋਲ ਆਪਦੀ 60-70 ਲੱਖ ਰੁਪਇਆ ਆਇਆ, ਤੁਸੀਂ ਸਾਡੇ ਵੀ ਪ੍ਰਧਾਨ ਹੋ। ਸਾਡੇ ਜਿਹੜੇ ਪਿੰਡ ਦੇ ਵਿੱਚ ਸਭ ਤੋਂ ਘੱਟ ਗ੍ਰਾਂਟ ਆਈ ਆ, ਤੁਸੀਂ ਸਾਰਿਆਂ ਨੇ ਪ੍ਰਧਾਨ ਜੀ ਨੂੰ ਫੋਨ ਕਰਨਾ, ਇਹਨਾਂ ਨੂੰ ਕਹੋ ਵੀ ਸਾਡੇ ਹਿੱਸੇ 10 ਲੱਖ ਦਿਓ ਸਾਡੇ ਦਾ, ਆਪਾਂ ਇਹਨਾਂ ਤੋਂ ਲਈਏ। ਕਰ ਦਿਓ ਫੋਨ ਇਹਨਾਂ ਨੂੰ। ਇਹਨਾਂ ਕੋਲ ਗ੍ਰਾਂਟ ਹੁੰਦੀ ਆ ਕੋਟੇ ਦੀ, ਇਹਨਾਂ ਨੇ ਸਾਰੇ ਜ਼ਿਲ੍ਹੇ 'ਚ ਵੰਡਣੀ ਆ। ਇਹਨਾਂ ਨੂੰ ਕਹੋ ਵੀ ਸਾਨੂੰ ਭਾਈ ਦਿਓ ਤੁਸੀਂ। ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਅਸੀਂ, ਪਰ ਫਿਰ ਅਖੀਰ ਤੇ ਮੈਂ ਆਪਣੇ ਵੱਲੋਂ ਵੀ, ਮੇਰੀ ਆ ਲੀਡਰਸ਼ਿਪ ਬੈਠੀ ਆ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਬੈਠੇ ਨੇ, ਦੀਪਕ ਜੀ ਚੇਅਰਮੈਨ ਸਾਹਿਬ, ਪ੍ਰਮਾਤਮਾ ਰੱਖੇ ਸੁੱਖ। ਜਿਹੜੀ ਇਹਨਾਂ ਦੀ ਚੇਅਰਮੈਨੀ ਰਮਨ ਜੀ ਕੋਲ ਚੱਲ ਗਈ, ਪਰ ਇਹ ਅੱਜ ਜਿਹੜਾ ਇਹਨਾਂ ਨੇ ਅੱਜ ਫੈਸਲਾ ਕੀਤਾ ਏ ਵਧੀਆ ਬਹੁਤ, ਸ਼ੱਕ ਕੋਈ ਨਹੀਂ ਇਹਨਾਂ ਨੇ ਆ ਜਾਣਾ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਨੇ, ਸਾਰੇ ਝੋਨ ਲਾਵਾਂਗੇ, ਤੁਹਾਨੂੰ ਚੇਅਰਮੈਨ ਇਦੋਂ ਵੱਡੀ ਮਿਲੇ, ਤੁਸੀਂ ਸਟੇਟ ਤੇ ਜਾਓ। ਪਰ ਆਪਾਂ ਰੱਖਣਾ ਸਾਰਿਆਂ ਨੇ ਪਿਆਰ ਦੇ ਨਾਲ ਇਕੱਠੇ ਹੋ ਕੇ ਰੱਖਣਾ। ਕਮੀਆਂ ਪੇਸ਼ੀਆਂ ਹੋਣਗੀਆਂ, ਗਲਤ ਮੇਰੇ 'ਚ ਹੋਣਗੀਆਂ, ਤੁਹਾਡੇ 'ਚ ਹੋਣਗੀਆਂ, ਤੁਹਾਡੇ 'ਚ ਵੀ ਹੋਣਗੀਆਂ, ਤਾਂ ਆਪਾਂ ਉਹ ਦੂਰ ਕਰਨੀਆਂ ਨੇ। ਤਾਂ ਇਹ ਮੇਰੀਆਂ ਬੇਨਤੀਆਂ ਨੇ ਤੁਹਾਨੂੰ ਸਾਰਿਆਂ ਨੂੰ। ਜਦੋਂ ਵੀ ਅਸੀਂ ਤੁਹਾਡੇ ਗਰੁੱਪਾਂ ਦੇ ਵਿੱਚ ਪਾਉਂਦੇ ਰਹਿੰਦੇ ਹਾਂ, ਸਰਪੰਚਾਂ ਦੇ ਗਰੁੱਪਾਂ 'ਚ, ਜੇ ਤੁਹਾਡੇ ਗੁਆਂਢ ਪਿੰਡ ਵੀ ਕੋਈ ਗਰਾਊਂਡ ਬਣਦਾ ਹੁੰਦਾ, ਆਪਦੇ ਪਿੰਡ ਦੇ ਫੇਸਬੁੱਕ ਤੇ ਵੀ ਪਾ ਦਿਆ ਕਰੋ। ਤਾਂ ਕਰ ਦਿਆ ਕਰੋਗੇ ਕਿ ਨਹੀਂ? ਜਿਨ੍ਹਾਂ ਨੇ ਹੱਥ ਨਹੀਂ ਖੜੇ ਕੀਤੇ, ਨਹੀਂ ਕਰਨਾ? ਦੁਬਾਰਾ ਕਹਿ ਦਿਓ, ਕਰ ਦਿਆ ਕਰੋਗੇ ਪਾਰਟੀ ਦਾ ਪ੍ਰਚਾਰ? ਪੱਕੀ ਗੱਲ? ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।